ਉਹ ਮੈਨੂੰ ਸਮਝ ਨਹੀਂ ਆਉਂਦੀ, ਮੈਂ ਮੋਟਰਸਾਈਕਲ ਤੇ ਆਉਂਦਾ ਸੀਗਾ ਗਗੜੇ ਨੂੰ। ਇੱਧਰ ਕਿਹਨੇ ਬਸ ਉਹਨੇ ਫੋਨ ਲਾਇਆ ਸੀ। ਇੱਕ ਤਾਂ ਰੌਲੇ 'ਚ ਪਤਾ ਨਹੀਂ ਸੀ ਲੱਗਦਾ ਕਿ ਮੈਂ ਮੋਟਰਸਾਈਕਲ ਤੇ ਆਉਂਦਾ ਸੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਵੀਰ ਜੀ, ਅੱਜ ਆਪਾਂ ਸ਼ਹਿਰ ਜਗਰਾਉਂ, ਪਿੰਡ ਗਗੜਾ, ਉੱਥੇ ਆ ਪਹੁੰਚੇ ਆ। ਸੋ ਵੀਰ ਜੀ ਮੰਦਰ ਸਿੰਘ ਸਨ of ਥਾਣਾ ਸਿੰਘ, ਜੋ ਮੰਦਰ ਵੀਰ ਜੀ ਆ, ਉਹ ਬਹੁਤ ਗਰੀਬ ਪਰਿਵਾਰ ਵਿੱਚੋਂ ਹਨ। ਸੋ ਵੀਰ ਜੀ, ਉਹਨਾਂ ਦਾ ਜਿਹੜਾ ਇੱਕ ਹੱਥ ਆ ਮੰਦਰ ਸਿੰਘ ਵੀਰ ਦਾ, ਉਹ ਵੀ ਬਹੁਤ ਖਰਾਬ ਆ। ਤੇ ਮੈਂ ਸੰਸਥਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਕੋਈ ਉਹਨਾਂ ਦਾ ਕੰਮ ਕਾਰੋਬਾਰ ਚਲਾਇਆ ਜਾਵੇ, ਜਿਹੜਾ ਕਿ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਜਾਵੇ। ਉਹਨਾਂ ਦੇ ਬੱਚੇ, ਵੱਡੀ ਬੇਟੀ ਜੋ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਆ, 12 ਸਾਲ ਦੀ ਆ। ਛੋਟੀ ਬੇਟੀ ਆ, ਉਹ ਪੰਜਵੀਂ ਕਲਾਸ 'ਚ ਪੜ੍ਹਦੀ ਆ। ਪਤਾ ਕਿੰਨੀ ਉਮਰ ਆ ਤੇਰੀ?
10 ਸਾਲਾਂ ਦੀ।
10 ਸਾਲ ਦੀ ਆ। ਸੋ ਵੀਰ ਜੀ ਨੂੰ ਆਪਾਂ ਪੁੱਛਦੇ ਆ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ ਹਨ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਪ੍ਰੋਬਲਮ ਆ ਜੀ ਤੁਹਾਨੂੰ?
ਵੀਰ ਜੀ, ਇਹੀ ਪ੍ਰੋਬਲਮ, ਮਤਲਬ ਕਿ ਮੈਨੂੰ ਕੰਮ ਕਾਜ ਦੀ ਕੋਈ ਪ੍ਰੋਬਲਮ ਆ ਥੋੜ੍ਹੀ ਜਿਹੀ, ਅਤੇ ਵੀ ਮਤਲਬ ਕਿ ਮੇਰਾ ਕੰਮ ਚਲਾ ਕੇ ਦਿੱਤਾ ਜਾਵੇ, ਮੈਂ ਆਪਦੇ ਬੱਚਿਆਂ ਦਾ ਕੋਈ ਚੀਜ਼ ਪਾਲਣ ਪੋਸ਼ਣ ਕਰ ਲਵਾਂ, ਉਹਨਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ 'ਤੇ ਪਹੁੰਚਾ ਦੇਵਾਂ ਬਸ ਵੀਰੇ।
ਜਿਹੜੇ ਤੁਹਾਡੇ ਵੱਡੀ ਬੇਟੀ ਆ, ਉਹ ਕਿਹੜੀ ਕਲਾਸ 'ਚ ਆ?
ਉਹ ਛੇਵੀਂ ਕਲਾਸ 'ਚ ਆ ਵੀਰ ਜੀ।
ਤੇ ਛੋਟੀ ਬੇਟੀ?
ਛੇਵੀਂ, ਪੰਜਵੀਂ ਕਲਾਸ 'ਚ ਆ ਵੀਰੇ ਛੋਟੀ ਬੇਟੀ।
ਤੇ ਇਹਨਾਂ ਦੇ ਜਿਹੜੇ ਮਾਤਾ ਜੀ ਆ ਉਹ?
ਉਹਨਾਂ ਦੇ ਮਾਤਾ ਜੀ ਤਾਂ ਚਲੇ ਗਏ ਸੀਗੇ ਛੱਡ ਕੇ ਸਾਨੂੰ। ਉਹ ਕਹਿੰਦੇ ਸੀ ਘਰ ਵੇਚੇਗਾ ਤਾਂ ਮੈਂ ਰਹਿਣਾ ਗਾ, ਨਹੀਂ ਰਹਿਣਾ ਨਹੀਂ ਗਾ, ਤੇ ਜਵਾਕ ਸਾਂਭ ਲਾ। ਉਹਨਾਂ ਨੇ ਮੈਨੂੰ ਆਹ ਗੱਲ ਕਹਿਤੀ ਸੀ। ਉਦੋਂ ਬਾਅਦ 'ਚ ਉਹਨਾਂ ਨੇ ਮੇਰੇ 'ਤੇ ਕੇਸ ਵੀ ਲਾ ਦਿੱਤਾ ਜੀ।
ਤੁਸੀਂ ਇਸ ਟਾਈਮ ਕਿੱਥੇ ਰਹਿੰਦੇ ਆ?
ਇਸ ਟਾਈਮ ਅਸੀਂ ਗਗੜੇ ਪਿੰਡ 'ਚ ਰਹਿੰਦੇ ਹਾਂ ਜੀ।
ਤੇ ਤੁਸੀਂ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਮੂਹਰੇ ਇਹੀ ਬੇਨਤੀ ਹੈ ਵੀ ਚੱਲ ਮੇਰਾ ਮਾੜੀ ਮੋਟੀ ਮੇਰੀ ਮਦਦ ਕਰ ਦੇਣ, ਵੀ ਮੈਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਲਾਂ, ਮੈਂ ਆਪਦਾ ਕੰਮ ਚਲਾ ਲਾਂ ਵੀਰ ਜੀ ਬਸ।
ਸੋ ਉਹਨਾਂ ਦੇ ਬੱਚਿਆਂ ਨੂੰ ਵੀ ਪੁੱਛਦੇ ਆ। ਹਾਂਜੀ ਪੁੱਤ, ਕੀ ਨਾਂ ਪੁੱਤ ਬੇਟਾ ਆਪਣਾ?
ਮਨਵੀਰ ਕੌਰ।
ਪੁੱਤ, ਤੁਸੀਂ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ, ਸਮਾਜ ਸੇਵੀ ਨੂੰ ਕੀ ਕਹਿਣਾ ਚਾਹੁੰਦੇ ਆ?
ਮੇਰੇ ਪਿਤਾ ਜੀ ਦਾ ਕੰਮ ਚੱਲ ਜਾਵੇ, ਸਾਨੂੰ ਪਾਲ।
ਹਾਂ ਪੁੱਤ, ਕੀ ਕਹਿਣਾ ਚਾਹੁੰਦੇ ਆ?
ਮੇਰੇ ਪਿਤਾ ਜੀ ਦਾ ਕੰਮ ਚੱਲ ਪਵੇ, ਸਾਨੂੰ ਸਾਡੀ ਪੜ੍ਹਾਈ ਵਾਸਤੇ ਮਦਦ ਕਰ ਸਕੇ।
ਕਿਹੜੀ ਕਲਾਸ 'ਚ ਪੜ੍ਹਦੀ ਪੁੱਤ ਤੂੰ?
ਪੰਜਵੀਂ 'ਚ।
ਤੂੰ ਪੁੱਤ ਕਿਹੜੀ ਕਲਾਸ 'ਚ ਆ?
ਛੇਵੀਂ 'ਚ।
ਤੇ ਤੂੰ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੀ ਆ?
ਮੈਂ ਸੰਸਥਾਵਾਂ ਨੂੰ
ਕਿ ਮੇਰੇ
ਮੇਰੇ ਪਿਤਾ ਜੀ ਦਾ ਕੰਮ ਚੱਲ ਸਕੇ, ਉਹ ਸਾਡੀ ਪੜ੍ਹਾਈ ਵਿੱਚ ਮਦਦ ਕਰ ਸਕਣ।
ਸੋ ਵੀਰ ਜੀ, ਇਸ ਪਰਿਵਾਰ ਦਾ ਨਾ ਬਹੁਤ ਬੁਰਾ ਹਾਲ ਆ ਤੇ ਮੈਂ ਆਸ ਕਰਦਾ ਵਾਂ ਕਿ ਜੋ ਵੀ ਸੰਸਥਾਵਾਂ ਇਸ ਵੀਡੀਓ ਨੂੰ ਦੇਖਣ, ਉਹ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹਨ ਕਾਮਰੇਡ ਸਰਦਾਰ ਭਰਪੂਰ ਸਿੰਘ ਜੀ ਸੱਜਾਵਾਲ। ਸੋ ਇਹ ਵੀ ਪਰਿਵਾਰ ਦੇ ਹੱਕ ਵਿੱਚ ਆਏ ਹਨ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੰਸਥਾਵਾਂ ਨੂੰ?
ਪਹਿਲਾਂ ਵੀ ਮੈਂ ਧੰਨਵਾਦ ਕਰਦਾ ਚੈਨਲ ਵਾਲਿਆਂ ਦਾ, ਮਸਾਲ ਸਾਹਿਬ ਦਾ ਵੀ, ਜਿਨ੍ਹਾਂ ਨੇ ਆ ਕੇ ਗਰੀਬ ਦੀ ਸਾਰ ਲਈ ਆ। ਜੇ ਚੈਨਲ ਵਾਲੇ ਗੱਲ ਨਾ ਕਰਨ ਜਾਂ ਪੁੱਛਣ ਕਿਸੇ ਗਰੀਬ ਨੂੰ, ਕਿਉਂ ਸਰਕਾਰਾਂ ਦਾ ਤਾਂ ਇੱਧਰ ਨੂੰ ਧਿਆਨ ਨਹੀਂ ਹੈ। ਅਸੀਂ ਇਹੀ ਕਹਿੰਦੇ ਵੀ ਗਰੀਬ ਪਰਿਵਾਰ ਆ, ਦੋ ਬੱਚੇ ਆ ਛੋਟੇ ਛੋਟੇ, ਉਹ ਪੜ੍ਹਾਈ ਦਾ ਔਖਾ ਵਾ। ਜਿਹੜਾ ਕੁੜੀਆਂ ਦਾ ਬਾਪ ਆ, ਉਹ ਅਪਾਹਜ ਆ, ਬਾਂਹ ਤੋਂ ਅਪਾਹਜ ਆ ਤੇ ਕੰਮ ਕਰਨ ਦੇ ਯੋਗ ਨਹੀਂ। ਮਕਾਨ ਦੀ ਹਾਲਤ ਬਹੁਤ ਮਾੜੀ ਆ। ਅਸੀਂ ਸੰਸਥਾਵਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਜਿਹੜੀ ਕਿ ਅਸੀਂ ਛੱਤ ਦੇ ਥੱਲੇ ਖੜ੍ਹੇ ਆ, ਛੱਤਾਂ ਦਾ ਹਾਲਤ ਮਾੜੀ ਆ, ਇੰਨਾ ਵਧੀਆ ਨਹੀਂ ਹੈ। ਤੇ ਜਿਹੜੀਆਂ ਸੰਸਥਾਵਾਂ ਵਾ, ਸਰਕਾਰ ਦਾ ਤਾਂ ਇੱਧਰ ਨੂੰ ਧਿਆਨ ਹੈ ਨਹੀਂ। ਕਿਉਂ ਇੱਕ ਜਿਹੜੀਆਂ ਇਹ ਸਾਡੀਆਂ ਮਦਦ ਕਰਦੀਆਂ ਗਰੀਬ ਮਜ਼ਦੂਰਾਂ ਦੀ, ਇਹੋ ਜਿਹੇ ਜਿਵੇਂ ਅਪਾਹਜ ਬੰਦੇ ਸਾਨੂੰ ਪਿੰਡਾਂ ਦੇ ਵਿੱਚ ਮਿਲਦੇ ਆ, ਕਿਸੇ ਦੇ ਛੱਤ ਹੈ ਨਹੀਂ, ਕੋਈ ਅਪਾਹਜ ਬੰਦਾ ਵਾ, ਉਹਦਾ ਗੁਜ਼ਾਰਾ ਬਹੁਤ ਔਖਾ। ਕਿਉਂ ਜਿਹੜੀ ਸਰਕਾਰ ਆ, ਸਰਕਾਰ ਦਾ ਤਾਂ ਧਿਆਨ ਇੱਥੋਂ ਬਦਲ ਚੁੱਕਿਆ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਕੋਈ ਸਬਜ਼ੀ ਨਹੀਂ ਬਣਾ ਸਕਦਾ। ਇਸ ਟਾਈਮ ਗਰੀਬ ਬੰਦੇ ਨੂੰ ਸਬਜ਼ੀ ਬਣਾਉਣੀ ਬਹੁਤ ਔਖੀ ਆ। ਸਰਕਾਰ ਨਾਕਾਮ ਹੋ ਚੁੱਕੀ ਆ, ਇਸ ਚੀਜ਼ ਤੋਂ ਨਾਕਾਮ ਹੋ ਚੁੱਕੀ ਆ। ਨਾ ਮਜ਼ਦੂਰ 'ਚ ਧਿਆਨ ਆ, ਨਾ ਕਿਸੇ ਕਿਸਾਨ 'ਚ ਧਿਆਨ ਆ ਸਰਕਾਰ ਦਾ। ਅੱਜ ਤੜਕਾ ਲਾਉਣਾ ਵੀ ਔਖਾ ਵਾ ਗਰੀਬ ਬੰਦੇ ਨੂੰ, ਇੱਕ ਟਮਾਟਰ ਲੈ ਕੇ ਤੇ ਲਸਣ ਦਾ।
ਅੱਜ 400 ਨੂੰ ਪਿੰਡਾਂ ਦੇ ਵਿੱਚ ਲਸਣ ਵਿਕ ਰਿਹਾ ਤੇ 70-80 ਰੁਪਏ ਟਮਾਟਰ ਤੇ ਪਿਆਜ਼ ਵਿਕ ਰਹੇ ਆ। ਜਿਹੜਾ ਮਜ਼ਦੂਰ ਬੰਦਾ ਉਹ ਕੀ ਸਬਜ਼ੀ ਬਣਾ ਲੂ, ਕੀ ਖਾ ਲੂਗਾ, ਕਿੱਥੋਂ ਕਮਾਊ? ਇੱਕ ਇਹੋ ਜਿਹੇ ਬੰਦੇ ਜਿਹੜੇ ਅਪਾਹਜ ਆ, ਉਹ ਕਮਾਈ ਨਹੀਂ ਕਰ ਸਕਦੇ ਤੇ ਉਹਨਾਂ ਦਾ ਕੀ ਹਾਲ ਹੋਊਗਾ? ਇਹ ਚੀਜ਼ਾਂ ਤੋਂ ਤਕੜੇ ਤਕੜੇ ਵੀ ਨੱਕ ਮੋੜ ਚੁੱਕੇ। ਦੁਬਾਰੇ ਮੈਂ ਬੇਨਤੀ ਕਰਦਾ ਵੀ ਜਿਹੜੀਆਂ ਸੰਸਥਾਵਾਂ ਇਸ ਬੰਦੇ ਦੀ ਜ਼ਰੂਰ ਮਦਦ ਕਰਨ, ਕਿਉਂ ਬਾਂਹ ਤੋਂ ਅਪਾਹਜ ਬੰਦਾ ਵਾ। ਦੋ ਬੇਟੀਆਂ ਜਿਹੜੀਆਂ ਪੜ੍ਹਦੀਆਂ, ਇੱਕ ਛੇਵੀਂ ਤੇ ਪੰਜਵੀਂ ਦੇ ਵਿੱਚ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਦੁਬਾਰੇ ਅਸੀਂ ਇਹੀ ਬੇਨਤੀ ਕਰਾਂਗੇ ਵੀ ਸੰਸਥਾਵਾਂ ਨੂੰ ਜ਼ਰੂਰ ਮਦਦ ਕਰਨ। ਸਰਕਾਰ ਤਾਂ ਮਦਦ ਕਰਨ ਨੂੰ ਮਜ਼ਦੂਰਾਂ ਦੀ ਗਈ ਨਾ ਇਹ ਕਰ ਸਕਦੀ ਆ। ਜਿਨ੍ਹਾਂ ਨੇ ਅੱਜ ਤੱਕ ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਆਸ ਖਤਮ ਹੋ ਚੁੱਕੀ ਅੱਜ ਸਰਕਾਰਾਂ ਦੀ।
ਤੇ ਲਾਸਟ ਵਿੱਚ ਤੁਸੀਂ ਵੀਰ ਜੀ ਅੱਜ ਪਰਿਵਾਰ ਦੀ ਖਾਤਰ ਇੱਥੇ ਆਏ ਆ, ਤੇ ਸਰਕਾਰ ਨੂੰ ਤੇ ਸੰਸਥਾਵਾਂ ਨੂੰ ਤੇ ਜਿਹੜੇ ਹੋਰ ਆਪਣੇ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਜਿਹੜੇ ਸਮਾਜ ਸੇਵੀ ਆ ਜਾਂ ਸਰਕਾਰਾਂ ਵਾ, ਸਰਕਾਰ ਵੀ ਇਹਨਾਂ ਦੀ ਮਦਦ ਕਰ ਸਕਦੀ ਆ। ਜਿਹੜੇ ਕਿ ਅੱਜ 1500 ਪੈਨਸ਼ਨ ਲੱਗਦੀ ਆ ਜਿਹੜਾ ਮਜ਼ਦੂਰ ਬੰਦਾ ਐਸੀਆਂ ਦੇ ਵਿੱਚੋਂ ਆ, ਤੇ ਜਿਹੜੀ ਐਮਐਲਏ ਐਮਪੀ ਦੀ ਲੱਗਣੀ ਆ ਪੈਨਸ਼ਨ ਲੱਗਣੀ ਆ, ਉਹ 80-90 ਹਜ਼ਾਰ ਲੱਗਣੀ ਆ। ਇਹ ਹਜੇ ਅਪਾਹਜ ਬੰਦਿਆਂ ਨੂੰ ਪੈਨਸ਼ਨਾਂ ਨਹੀਂ ਲਾ ਸਕਦੇ ਆ। ਕੁੜੀਆਂ ਨੇ ਵਿਚਾਰੀਆਂ ਮਾਮਸੂਰ ਆ, ਇਹਨਾਂ ਦੀ ਪੜ੍ਹਾਈ ਵੀ ਬਹੁਤ ਔਖੀ ਆ। ਪੜ੍ਹਾਈ ਇਹਨਾਂ ਲਈ ਵਿੱਦਿਆ ਦੇਣੀ ਸਰਕਾਰ ਦਾ ਕੰਮ ਆ, ਵਿੱਦਿਆ ਤੇ ਰੁਜ਼ਗਾਰ ਦੇਣਾ ਸਰਕਾਰਾਂ ਦਾ ਜ਼ਿੰਮੇਵਾਰੀ ਬਣਦੀ ਆ। ਕਿਉਂ ਜਿਹੜੀਆਂ ਸਰਕਾਰਾਂ ਇਹ ਆਪਦੀ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਨੇ। ਅਸੀਂ ਆ ਸੰਸਥਾਵਾਂ ਤੇ ਜਿਹੜੇ ਸਮਾਜ ਸੇਵੀ ਬੰਦੇ ਨੇ, ਉਹਨਾਂ ਮੂਹਰੇ ਬੇਨਤੀ ਕਰਦੇ ਵੀ ਇਹ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ, ਕੋਈ ਸਾਧਨ ਬਣਾ ਕੇ ਦਿੱਤਾ ਜਾਵੇ, ਜਾਂ ਉਹ ਰੇਹੜੀ ਲਾ ਸਕੇ ਜਾਂ ਕੋਈ ਫੜ੍ਹੀ ਲਾ ਸਕੇ, ਉਹੋ ਜਿਹਾ ਇਹਨੂੰ ਸਾਧਨ ਬਣਾ ਕੇ ਦਿੱਤਾ ਜਾਵੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ ਵੀਰ ਜੀ, ਜਿਸ ਤਰ੍ਹਾਂ ਤੁਹਾਨੂੰ ਦੱਸ ਹੀ ਦਿੱਤਾ ਨਾ ਕਿ ਇਸ ਪਰਿਵਾਰ ਨੂੰ ਬਹੁਤ ਜ਼ਰੂਰਤ ਆ, ਤੇ ਮੈਨੂੰ ਆਸ ਆ ਕਿ ਇਸ ਪਰਿਵਾਰ ਦੀ ਸੰਸਥਾਵਾਂ ਵੱਲੋਂ ਤੇ ਸਮਾਜ ਸੇਵੀ ਤੇ ਸਰਕਾਰ ਵੱਲੋਂ ਜ਼ਰੂਰ ਬਾਂਹ ਫੜੀ ਜਾਵੇਗੀ। ਤੇ ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਪਰਿਵਾਰ ਦੇ ਮੀਟਰ ਉਹ ਵੀ ਨਹੀਂ ਲੱਗਿਆ ਹੈਗਾ। ਸੋ ਮੈਂ ਸੰਸਥਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਇਸ ਪਰਿਵਾਰ ਨੂੰ ਮੀਟਰ ਤੇ ਲਾਈਟ ਦਾ ਜ਼ਰੂਰ ਪ੍ਰਬੰਧ ਕੀਤਾ ਜਾਵੇ। ਸੋ ਮੈਨੂੰ ਆਸ ਆ ਕਿ ਇਸ ਵੀਡੀਓ ਨੂੰ ਦੇਖ ਕੇ ਇਸ ਪਰਿਵਾਰ ਨੂੰ ਜੋ ਸੰਸਥਾਵਾਂ ਹਨ, ਉਹ ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜਨਗੇ ਤੇ ਇਹਨਾਂ ਦਾ ਕੋਈ ਨਾ ਕੋਈ ਕੰਮ ਦਾ ਹੱਲ ਜ਼ਰੂਰ ਕਰਕੇ ਦਿੱਤਾ ਜਾਵੇਗਾ। ਸੋ ਵੀਰ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੰਦਰ ਸਿੰਘ ਵੀਰ ਜੀ, ਤੇ ਪਿਤਾ ਨਾਮ ਠਾਣਾ ਸਿੰਘ ਜੀ, ਸ਼ਹਿਰ ਜਗਰਾਉਂ, ਪਿੰਡ ਗਗੜਾ ਜੀ।
ਤੇ ਤੁਹਾਡਾ ਕਨੈਕਟ ਨੰਬਰ ਕੋਈ?
62842 99337 ਵੀਰ ਜੀ।
ਕਿੰਨਾ ਨੰਬਰ ਹੈ ਜੀ?
62842 ਜੀ, 99337 ਜੀ।